ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਇਹ ਸਾਡੇ ਭਾਈ ਸਾਹਿਬ ਪੁੰਨਿਆਂ ਦੀ 14 ਦੇ ਚੌਂਕੀ ਤੇ ਬੜੀ ਸੇਵਾ ਕਰਦੇ ਆ। ਭਾਈ ਸਰਬਜੀਤ ਸਿੰਘ ਮਥਰੇਵਾਲ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਇਹ ਸਾਡੇ ਭਾਈ ਸਾਹਿਬ ਜੋਤ ਦੀ ਸੇਵਾ ਕਰਦੇ ਆ, ਜੋ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਪੈਦਲ ਚੌਂਕੀ ਜਾਂਦੀ ਨਾ, ਆਨੰਦਪੁਰ ਸਾਹਿਬ ਪੈਦਲ, ਝੀਤਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਇਹ ਬਹੁਤ ਸੇਵਾ ਕਰਦੇ ਸਿੰਘ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।